ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ। ਸ੍ਰੀ ਭਗਉਤੀ ਜੀ ਸਹਾਇ। ਅਥ ਭਗਉਤੀ ਬ੍ਰਹਮ ਕਵਚ ਲਿਖਿਅਤੇ ਪਾਤਸ਼ਾਹੀ ਦਸਵੀਂ। ਖੜਗ ਖੰਡਾ ਅਸੀ ਅਰਗਰ ਧਰਮ ਰਛ ਤਗ ਛਤਰੀ, ਬਿਸਵ ਪਾਲ ਭੁਪਾਲ ਪਛ ਪਲ ਪਛ ਰਣ ਕਛ ਅਤਰੀ। ਰਾਜ ਮੰਡਾ ਅਤ ਪ੍ਰਚੰਡਾ ਈਸਵਰੀ ਕਰਵਾਰ ਹੈ, ਸਕਤ ਬ੍ਰਹਮਣੀ ਬਿਸਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜੋਤੀ ਮੁਕਤਦਾਇਕ ਧਾਰਾ ਧਰ ਕਿਰਪਾਨ ਹੈ, ਚੰਡਕਾ ਅੰਮ੍ਰਿਤ ਜਗਤ ਜਨਨੀ ਕਾਲ ਕਾ ਗੁਣ ਖਾਨ ਹੈ। ਭਵ ਮਾਨ ਕਾ ਖਲਹਾਨ ਕਾ ਰਤ ਪਾਨ ਕਾ ਜਗ ਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ, ਪੜੈ ਜੋ ਨਿਤ ਛਤਰੀ। ਰਣ ਜੀਤ ਲਹੈ ਨਿਰਭੀਤ ਰਹੈ ਰਿੱਧ ਸਿੱਧ ਪਾਵੈ ਅਤਰੀ। ਲਹਿ ਬੇਦ ਭੇਦ ਜੋ ਪੜੈ ਬਿਪਰ ਬੈਸੇ ਧਨ ਸੁਖ ਸੰਪਤਾ। ਧਨ ਧਾਮ ਤਨ ਆਰੋਗ ਸੁੰਦਰ ਪਾਏ ਸੁਖ ਅਕੰਪਤਾ। ਵਾਹਿਗੁਰੂ ਜੀ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ। ਸ੍ਰੀ ਭਗਉਤੀ ਜੀ ਸਹਾਇ। ਅਥ ਭਗਉਤੀ ਬ੍ਰਹਮ ਕਵਚ ਲਿਖਿਅਤੇ ਪਾਤਸ਼ਾਹੀ ਦਸਵੀਂ। ਖੜਗ ਖੰਡਾ ਅਸੀ ਅਰਗਰ ਧਰਮ ਰਛ ਤਗ ਛਤਰੀ, ਬਿਸਵ ਪਾਲ ਭੁਪਾਲ ਪਛ ਪਲ ਪਛ ਰਣ ਕਛ ਅਤਰੀ। ਰਾਜ ਮੰਡਾ ਅਤ ਪ੍ਰਚੰਡਾ ਈਸਵਰੀ ਕਰਵਾਰ ਹੈ, ਸਕਤ ਬ੍ਰਹਮਣੀ ਬਿਸਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜੋਤੀ ਮੁਕਤਦਾਇਕ ਧਾਰਾ ਧਰ ਕਿਰਪਾਨ ਹੈ, ਚੰਡਕਾ ਅੰਮ੍ਰਿਤ ਜਗਤ ਜਨਨੀ ਕਾਲ ਕਾ ਗੁਣ ਖਾਨ ਹੈ। ਭਵ ਮਾਨ ਕਾ ਖਲਹਾਨ ਕਾ ਰਤ ਪਾਨ ਕਾ ਜਗ ਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ, ਪੜੈ ਜੋ ਨਿਤ ਛਤਰੀ। ਰਣ ਜੀਤ ਲਹਿ ਨਿਰਭੀਤ ਰਹੈ ਰਿੱਧ ਸਿੱਧ ਪਾਵੈ ਅਤਰੀ। ਲਹਿ ਬੇਦ ਭੇਦ ਜੋ ਪੜੈ ਬਿਪਰ ਬੈਸੇ ਧਨ ਸੁਖ ਸੰਪਤਾ। ਧਨ ਧਾਮ ਤਨ ਆਰੋਗ ਸੁੰਦਰ ਪਾਏ ਸੁਖ ਅਕੰਪਤਾ। ਵਾਹਿਗੁਰੂ ਜੀ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ। ਸ੍ਰੀ ਭਗਉਤੀ ਜੀ ਸਹਾਇ। ਅਥ ਭਗਉਤੀ ਬ੍ਰਹਮ ਕਵਚ ਲਿਖਿਅਤੇ ਪਾਤਸ਼ਾਹੀ ਦਸਵੀਂ। ਖੜਗ ਖੰਡਾ ਅਸੀ ਅਰਗਰ ਧਰਮ ਰਛ ਤਗ ਛਤਰੀ, ਬਿਸਬ ਪਾਲ ਭੁਪਾਲ ਪਛ ਪਲ ਪਛ ਰਣ ਕਛ ਅਤਰੀ। ਰਾਜ ਮੰਡਾ ਅਤ ਪ੍ਰਚੰਡਾ ਈਸਵਰੀ ਕਰਵਾਰ ਹੈ, ਸਕਤ ਬ੍ਰਹਮਣੀ ਬਿਸਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜੋਤੀ ਮੁਕਤਦਾਇਕ ਧਾਰਾ ਧਰ ਕਿਰਪਾਨ ਹੈ, ਚੰਡਕਾ ਅੰਮ੍ਰਿਤ ਜਗਤ ਜਨਨੀ ਕਾਲ ਕਾ ਗੁਣ ਖਾਨ ਹੈ। ਭਵ ਮਾਨ ਕਾ ਖਲਹਾਨ ਕਾ ਰਤ ਪਾਨ ਕਾ ਜਗ ਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ, ਪੜੈ ਜੋ ਨਿਤ ਛਤਰੀ। ਰਣ ਜੀਤ ਲਹੈ ਨਿਰਭੀਤ ਰਹੈ ਰਿੱਧ ਸਿੱਧ ਪਾਵੈ ਅਤਰੀ। ਲਹਿ ਬੇਦ ਭੇਦ ਜੋ ਪੜੈ ਵਿਪਰ ਬੈਸੇ ਧਨ ਸੁਖ ਸੰਪਤਾ। ਧਨ ਧਾਮ ਤਨ ਆਰੋਗ ਸੁੰਦਰ ਪਾਏ ਸੁਖ ਅਕੰਪਤਾ। ਵਾਹਿਗੁਰੂ ਜੀ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ। ਸ੍ਰੀ ਭਗਉਤੀ ਜੀ ਸਹਾਇ। ਅਥ ਭਗਉਤੀ ਬ੍ਰਹਮ ਕਵਚ ਲਿਖਿਅਤੇ ਪਾਤਸ਼ਾਹੀ ਦਸਵੀਂ। ਖੜਗ ਖੰਡਾ ਅਸੀ ਅਰਗਰ ਧਰਮ ਰਛ ਤਗ ਛਤਰੀ, ਬਿਸਵ ਪਾਲ ਭੁਪਾਲ ਪਛ ਪਲ ਪਛ ਰਣ ਕਛ ਅਤਰੀ। ਰਾਜ ਮੰਡਾ ਅਤ ਪ੍ਰਚੰਡਾ ਈਸਵਰੀ ਕਰਵਾਰ ਹੈ, ਸਖਤ ਬ੍ਰਹਮਣੀ ਬਿਸਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜੋਤੀ ਮੁਕਤਦਾਇਕ ਧਾਰਾ ਧਰ ਕਿਰਪਾਨ ਹੈ, ਚੰਡਕਾ ਅੰਮ੍ਰਿਤ ਜਗਤ ਜਨਨੀ ਕਾਲ ਕਾ ਗੁਣ ਖਾਨ ਹੈ। ਭਵ ਮਾਨ ਕਾ ਖਲ ਹਾਨ ਕਾ ਰਤ ਪਾਨ ਕਾ ਜਗ ਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ, ਪੜੈ ਜੋ ਨਿਤ ਛਤਰੀ। ਰਣ ਜੀਤ ਲਹਿ ਨਿਰਭੀਤ ਰਹਿ ਰਿੱਧ ਸਿੱਧ ਪਾਵੈ ਅਤਰੀ। ਲਹਿ ਬੇਦ ਭੇਦ ਜੋ ਪੜੈ ਬਿਪਰ ਬੈਸੇ ਧਨ ਸੁਖ ਸੰਪਤਾ। ਧਨ ਧਾਮ ਤਨ ਆਰੋਗ ਸੁੰਦਰ ਪਾਏ ਸੁਖ ਅਕੰਪਤਾ। ਵਾਹਿਗੁਰੂ ਜੀ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ। ਸ੍ਰੀ ਭਗਉਤੀ ਜੀ ਸਹਾਇ। ਅਥ ਭਗਉਤੀ ਬ੍ਰਹਮ ਕਵਚ ਲਿਖਿਅਤੇ ਪਾਤਸ਼ਾਹੀ ਦਸਵੀਂ। ਖੜਗ ਖੰਡਾ ਅਸੀ ਅਰਗਰ ਧਰਮ ਰਛ ਤਗ ਛਤਰੀ, ਬਿਸਵ ਪਾਲ ਭੁਪਾਲ ਪਛ ਪਲ ਪਛ ਰਣ ਕਛ ਅਤਰੀ। ਰਾਜ ਮੰਡਾ ਅਤ ਪ੍ਰਚੰਡਾ ਈਸਵਰੀ ਕਰਵਾਰ ਹੈ, ਸਖਤ ਬ੍ਰਹਮਣੀ ਬਿਸਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜੋਤੀ ਮੁਕਤਦਾਇਕ ਧਾਰਾ ਧਰ ਕਿਰਪਾਨ ਹੈ, ਚੰਡਕਾ ਅੰਮ੍ਰਿਤ ਜਗਤ ਜਨਨੀ ਕਾਲ ਕਾ ਗੁਣ ਖਾਨ ਹੈ। ਭਵ ਮਾਨ ਕਾ ਖਲ ਹਾਨ ਕਾ ਰਤ ਪਾਨ ਕਾ ਜਗ ਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ, ਪੜੈ ਜੋ ਨਿਤ ਛਤਰੀ। ਰਣ ਜੀਤ ਲਹੈ ਨਿਰਭੀਤ ਰਹੈ ਰਿੱਧ ਸਿੱਧ ਪਾਵੈ ਅਤਰੀ। ਲਹਿ ਬੇਦ ਭੇਦ ਜੋ ਪੜੈ ਬਿਪਰ ਬੈਸੇ ਧਨ ਸੁਖ ਸੰਪਤਾ। ਧਨ ਧਾਮ ਤਨ ਆਰੋਗ ਸੁੰਦਰ ਪਾਏ ਸੁਖ ਅਕੰਪਤਾ। ਲਹਿ ਬੇਦ ਭੇਦ ਜੋ ਪੜੈ ਬਿਪਰ ਬੈਸੇ ਧਨ ਸੁਖ ਸੰਪਤਾ। ਧਨ ਧਾਮ ਤਨ ਅਰੋਗ ਸੁੰਦਰ ਪਾਏ ਸੁਖ ਅਕੰਪਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।